ਸਰ, ਅੱਜ ਹਾਊਸ ਦੀ ਮੀਟਿੰਗ ਹੋਈ ਹੈ, ਕਹਿੰਦੇ ਬੜਾ ਹੰਗਾਮਾ ਹੋਇਆ, ਕੀ ਕਾਰਨ ਹੈ?
ਇੰਨਾ ਕੁ ਤਾਂ ਦੇਖੋ, ਹਰ ਹਾਊਸ ਦੀ ਮੀਟਿੰਗ ਵਿੱਚ ਇੰਨਾ ਤਾਂ ਹੁੰਦਾ ਹੀ ਆ। ਜਿਹੜੀ ਓਪੋਜੀਸ਼ਨ ਪਾਰਟੀ ਹੈ, ਕਿਉਂਕਿ ਤੀਜੀ ਚੌਥੀ ਮੀਟਿੰਗ ਹੈ, ਮੀਟਿੰਗ ਦੇ ਵਿੱਚ ਸਾਰਿਆਂ ਨੇ ਆਪਣੇ ਆਪਣੇ ਕੌਂਸਲਰਾਂ ਨੇ ਆਪਣੇ ਆਪਣੇ ਏਰੀਏ ਦੇ ਕੰਮ ਦੱਸਣੇ ਹੁੰਦੇ ਆ ਤੇ ਇਹਦੇ ਵਿੱਚ ਉਹਨਾਂ ਨੇ ਆਪਣੇ ਕੰਮ ਦੱਸੇ ਆ। ਹੋਰ ਕੋਈ ਜ਼ਿਆਦਾ ਆਪਾਂ ਕਿ ਤਿੱਖੀ ਨੋਕ ਝੋਕ ਕੋਈ ਇਹੋ ਜਿਹੀ ਗੱਲ ਨਹੀਂ ਹੋਈ।
ਵਿਰੋਧੀਆਂ ਦਾ ਕਹਿਣਾ ਕਿ ਕੰਮ ਨਹੀਂ ਹੋਏ ਹੈਗੇ ਵਿਰੋਧੀ।
ਦੇਖੋ, ਹਰ ਸਰਕਾਰ ਦੇ ਵਿੱਚ ਜਿੰਨਾ ਵੀ ਓਪੋਜੀਸ਼ਨ ਹੁੰਦਾ ਵਾ, ਹਰ ਵਾਰ ਇਹੀ ਗੱਲ ਕਹਿੰਦੇ ਆ। ਮੈਂ ਵੀ ਆਜ਼ਾਦ ਦੋ ਵਾਰ ਲੜਿਆ ਵਾ ਤੇ ਆਜ਼ਾਦ ਹੁੰਦੇ ਵੀ ਸਾਡੇ ਵੀ ਕਈ ਵਾਰ ਕੰਮ ਹੋ ਰਹਿ ਜਾਂਦੇ ਸੀ। ਤੇ ਇਹ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ, ਇਹਨਾਂ ਨੇ ਵੈਸੇ ਤਾਂ ਤਕਰੀਬਨ ਸਾਰਿਆਂ ਨੂੰ ਵੰਡ ਕੇ ਸਾਰੇ ਏਰੀਆ ਵਿੱਚ, ਕਿਉਂਕਿ ਐਮਐਲਏ ਸਾਰੇ ਸਾਡੇ ਕੋਆਪਰੇਟਿਵ ਹੈਗੇ ਨੇ। ਜੇ ਓਪੋਜੀਸ਼ਨ ਪਾਰਟੀ ਦਾ ਕੋਈ ਕੌਂਸਲਰ ਵੀ ਕਿਸੇ ਕੰਮ ਨੂੰ ਲੈ ਕੇ ਸਾਡੇ ਐਮਐਲਏ ਕੋਲ ਜਾਂਦਾ ਵਾ ਤੇ ਕਦੇ ਵੀ ਸਾਡੇ ਐਮਐਲਏ ਉਹਨੂੰ ਇਹ ਨਹੀਂ ਕਹਿੰਦੇ ਕਿ ਦੂਜੀ ਪਾਰਟੀ ਦਾ, ਉਸ ਨੂੰ ਕੰਮ ਜ਼ਰੂਰ
ਐਮਐਲਏ ਦੀ ਇੰਟਰਫੇਰੈਂਸ ਦੱਸੀ ਗਈ ਹੈ ਕਿ ਜੇ ਕਾਉਂਸਲਰ ਦੇ ਕੰਮ ਆ ਤਾਂ ਐਮਐਲਏ ਇੰਟਰਫੇਰੈਂਸ ਕਰ ਰਿਹਾ ਉਹਦੇ 'ਚ।
ਨਹੀਂ, ਅਜਿਹੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਐਮਐਲਏ ਵੀ ਮੈਂਬਰ ਆ ਹਾਊਸ ਦਾ। ਜੇ ਲੋਕ ਕੌਂਸਲਰ ਕੋਲ ਜਾਂਦੇ ਆ ਤਾਂ ਐਮਐਲਏ ਕੋਲ ਵੀ ਜਾਂਦੇ ਆ, ਕਿਉਂਕਿ ਜੇ ਕੌਂਸਲਰ ਕਿਸੇ ਕੰਮ ਨੂੰ ਕਈ ਵਾਰ ਇਹ ਹੋ ਜਾਂਦਾ ਵਾ ਕਿ ਨਹੀਂ ਕਰ ਪਾਉਂਦਾ ਤੇ ਉਹ ਲੋਕੀ ਉੱਠ ਕੇ ਐਮਐਲਏ ਕੋਲ ਚਲੇ ਜਾਂਦੇ ਆ, ਪਰ ਦੋਨਾਂ ਦੀ ਇੱਕੋ ਹੀ ਗੱਲ ਹੈਗੀ ਹੈ ਜੀ।
ਪਾਰਟੀਆਂ ਨੇ 10 ਸਾਲਾਂ ਦੇ ਕੰਮ ਗਿਣਾਏ, ਉਹ ਕਹਿੰਦੇ ਹੁਣ ਦੀ ਸਰਕਾਰ ਨੇ ਕੋਈ ਕੰਮ ਨਹੀਂ ਕੀਤੇ, ਸਾਡੀ ਸਰਕਾਰ ਨੇ ਕੰਮ ਕੀਤੇ ਹੋਏ, ਸਾਰੇ ਟੈਂਡਰ ਜਿਹੜੇ ਆ ਸਾਡੇ ਪਾਸ ਹੋਏ ਹੋਏ।
ਇਹ ਤਾਂ ਜੱਗ ਜਾਣਦਾ ਹੀ, ਤੁਸੀਂ ਆਪ ਦੇਖ ਲਓ, ਚਾਰੇ ਆਪਣੇ ਸਾਰੇ ਸ਼ਹਿਰ ਦੇ ਵਿੱਚ ਚਾਰੇ ਪਾਸੇ ਇੰਨੀ ਡਿਵੈਲਪਮੈਂਟ ਹੁੰਦੀ ਆ। ਅਸੀਂ ਹੁਣ ਬੱਗਾ ਜੀ ਦੇ ਏਰੀਆ ਵਿੱਚ ਖੜੇ ਆ, ਇਸ ਭਵਨ ਦਾ ਦੇਖ ਲਓ ਨਿਰਮਾਣ ਇੰਨਾ ਵਧੀਆ ਢੰਗ ਨਾਲ ਉਹਨਾਂ ਨੇ ਕਰਾਇਆ। ਇਹ ਨਾਲੇ ਦੇ ਨਾਲ ਨਾਲ ਲਾਈਟਾਂ, ਸੜਕਾਂ ਬਣ ਗਈ।
ਪਰ ਇਹਦੇ ਤੇ ਵੀ ਇਹਦੇ ਤੇ ਵੀ ਕ੍ਰੈਡਿਟ ਵਾਰ ਚੱਲ ਰਹੀ, ਉਹ ਕਹਿੰਦੇ ਅਕਾਲੀ ਦਲ ਦੀ ਦੇਣ ਹੈ।
ਉਹ ਦੇਖੋ, ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਉਹ ਇਹ ਗੱਲ ਕਰਦੇ ਹੁੰਦੇ ਆ। ਇਹ ਜਿਹੜਾ ਉੱਪਰਲਾ ਪੋਰਸ਼ਨ ਜਿਹੜਾ ਹੈਗਾ, ਬੱਗਾ ਜੀ ਨੇ ਆਪਣੇ ਉੱਧਰੋਂ ਬਣਵਾਇਆ ਵਾ, ਬਾਕੀ ਜਿਹੜਾ ਥੱਲਾ ਪੋਰਸ਼ਨ ਪਹਿਲਾਂ ਬਣਿਆ ਸੀ।
ਕਿਹੜੇ ਮੇਨ ਮਤੇ ਜਿਹੜੇ ਨੇ ਪਾਸ ਕੀਤੇ ਜਾਂ ਕਿਹਨਾਂ ਦੇ ਉੱਤੇ ਗੱਲਬਾਤ?
ਇਹ ਜਿਹੜੀ ਮੇਨ ਫਸਿਆ ਵਾ ਪੇਚ ਤਾਂ ਇਹਦੇ ਵਿੱਚ ਜਿਹੜਾ ਏਰੀਆ ਜਿਹੜਾ ਵਧਾ ਰਹੇ ਆ, ਉਹਦੇ ਵਿੱਚ ਜ਼ਿਆਦਾਤਰ ਗੱਲ ਹੋਈ ਆ ਕਿ ਵੀ ਜੇ ਆਪਾਂ ਸਰਕਾਰ ਸ਼ਹਿਰ ਦੀ ਡਿਵੈਲਪਮੈਂਟ ਪਹਿਲਾਂ ਕਰ ਲਈਏ ਤੇ ਬਾਅਦ ਵਿੱਚ ਉਹਨਾਂ ਨੂੰ ਸ਼ਾਮਲ ਕਰੀਏ ਜਿਹੜੇ ਨਾਲ ਦੇ ਪਿੰਡ ਹੈਗੇ ਆ, ਤਾਂ ਠੀਕ ਰਹੂਗਾ। ਓਪੋਜੀਸ਼ਨ ਦਾ ਇਹੀ ਕਹਿਣਾ ਸੀ। ਪਰ ਦੇਖੋ, ਜੇ ਉਹ ਪਿੰਡਾਂ ਨੂੰ ਨਾਲ ਲੈਂਦੇ ਆ, ਉਹਨਾਂ ਤੋਂ ਜਿਹੜਾ ਰੈਵਨਿਊ ਜਨਰੇਟ ਹੋਣਾ ਵਾ, ਉਹ ਕਾਰਪੋਰੇਸ਼ਨ ਦੇ ਮਾਧਿਅਮ ਰਾਹੀਂ ਸਾਡੇ ਸ਼ਹਿਰਾਂ ਵਿੱਚ ਹੀ ਵਰਤਿਆ ਜਾਣਾ ਵਾ, ਸਾਡੇ ਇਲਾਕੇ ਦੀ ਡਿਵੈਲਪਮੈਂਟ ਲਈ ਵਰਤਿਆ ਜਾਣਾ ਵਾ। ਤੇ ਮੈਂ ਤਾਂ ਚਾਹੂੰਗਾ ਕਿ ਇਹ ਮਤਾ ਪਾਸ ਹੋਣਾ ਚਾਹੀਦਾ ਸੀ।
ਸਫਾਈ ਕਰਮਚਾਰੀਆਂ ਨੇ ਵੀ ਗੇਟ ਜਿਹੜੇ ਆ ਰੋਕ ਲਏ, ਉਹ ਕਹਿੰਦੇ ਸਾਡੇ ਜਿਹੜੇ ਕੌਂਸਲਰ ਨੇ ਬਰਾਦਰੀ ਦੇ, ਉਹ ਵੀ ਨਹੀਂ ਗੱਲ ਸੁਣ ਰਹੇ।
ਨਹੀਂ, ਅਜਿਹੀ ਤਾਂ ਕੋਈ ਗੱਲ ਨਹੀਂ ਜੀ, ਮੇਰੇ ਅੱਗੇ ਤਾਂ ਕੋਈ ਗੱਲ ਆਈ ਨਹੀਂ। ਤੇ ਬਾਕੀ ਉਹ ਭਰਾ ਨੇ ਜੀ ਸਾਡੇ, ਭਾਈਚਾਰਾ ਹੀ ਉਹਦੇ ਵਿੱਚ ਭਾਈਚਾਰਾ ਸਾਰਿਆਂ ਨਾਲੋਂ ਵੱਡਾ ਹੁੰਦਾ ਵਾ।
ਕਿੰਨੇ ਪਿੰਡ ਜਿਹੜੇ ਨੇ ਨਵੇਂ ਕਹਿੰਦੇ ਨੇ ਕਿ ਜਿਹੜੇ ਸ਼ਾਮਲ ਕੀਤੇ ਜਾ ਸਕਦੇ ਨੇ?
113 ਪਿੰਡ ਕਹਿੰਦੇ ਪਏ ਆ ਕਿ ਵੀ ਨਵੇਂ ਸ਼ਾਮਲ ਕੀਤੇ ਜਾਣਗੇ, ਜਿਹਦੇ ਵਿੱਚ ਆਲੇ ਦੁਆਲੇ ਦੇ ਜਿੰਨੇ ਵੀ ਆਪਣਾ ਸ਼ਹਿਰ ਲੱਗਦਾ ਵਾ। ਹਾਂ।
ਲੱਗਦਾ ਕਿ ਦੋ ਮੇਅਰ ਫਿਰ ਹੋ ਜਾਣਗੇ ਲੁਧਿਆਣੇ ਦੇ ਫਿਰ ਤੇ ਵਿਕਾਸ ਕਾਰਜ?
ਇਹ ਦੇਖੋ ਜੀ, ਜਿਸ ਹਿਸਾਬ ਨਾਲ ਕਹਿੰਦੇ ਪਏ ਆ ਉਸ ਹਿਸਾਬ ਨਾਲ ਦੋ ਮੇਅਰ ਵੀ ਹੋ ਸਕਦੇ ਆ। ਕਈ ਵਾਰ ਵਾਰਡ ਵੀ ਵੱਡੇ ਕਰ ਦਿੰਦੇ ਹੁੰਦੇ ਆ ਤੇ ਉਹਦੇ ਵਿੱਚ ਦੇਖੋ ਜਿੱਦਾਂ ਜਿੱਦਾਂ ਪਾਲਿਸੀ ਆਉਂਦੀ ਆ ਉਸ ਹਿਸਾਬ ਨਾਲ ਹੀ। ਮੈਨੂੰ ਇਹਦੇ ਬਾਰੇ ਜ਼ਿਆਦਾ ਪਤਾ ਨਹੀਂ ਹੈਗਾ ਤੇ ਉਹੀ ਦੱਸ ਸਕਦੇ ਅਫਸਰ ਸਾਹਿਬਾਨ।